ਹੈਗੀ ਆ। ਇਹ ਇੱਕ ਬਾਪ ਤੇ ਧੀ ਦੇ ਕਰੈਕਟਰ ਨੂੰ ਦੱਸਦੀ ਹੈਗੀ ਆ, ਕਿਵੇਂ ਰਿਲੇਸ਼ਨ ਹੁੰਦਾ, ਬੌਂਡਿੰਗ ਹੈਗੀ ਆ, ਕਿੰਨਾ ਪਿਆਰ ਹੁੰਦਾ ਆਪਸ 'ਚ, ਕਿੰਨੀ ਧੀ ਕੇਅਰ ਕਰਦੀ ਆ। ਅੱਜ ਕੱਲ੍ਹ ਦੇ ਹਾਲਾਤਾਂ ਵਿੱਚ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹ ਫਿਲਮ ਦਾ ਉਦੇਸ਼ ਕੀ ਹੈਗਾ ਔਰ ਤੁਸੀਂ ਕਿੱਥੋਂ ਆਏ ਹੋ ਔਰ ਕੀ ਇਹਦਾ ਸਮਾਜ ਨੂੰ ਕੀ ਮੈਸੇਜ?
ਜੀ, ਮੈਂ ਯੂਕੇ ਤੋਂ ਆਇਆ ਹੈਗਾ ਜੀ ਤੇ ਇਹਦੇ ਮੈਸੇਜ ਇਹ ਦੇਣ ਦੀ ਕੋਸ਼ਿਸ਼ ਕਰ ਰਿਹਾ ਜੀ ਕਿ ਮੁੰਡਿਆਂ ਨਾਲੋਂ ਧੀਆਂ ਜ਼ਿਆਦਾ ਪਿਆਰ ਕਰਦੀਆਂ ਨੇ, ਧੀਆਂ ਜ਼ਿਆਦਾ ਕੇਅਰ ਕਰਦੀਆਂ ਨੇ ਆਪਣੇ ਪੇਰੈਂਟਸ ਦੀਆਂ। ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ ਮੈਂ।
ਪਰ ਜਿਹੜੀਆਂ ਨੂੰਹਾਂ ਜਿਹੜੀਆਂ ਹੈਗੀਆਂ ਆ ਕੇ ਸਹੁਰਿਆਂ ਪਰਿਵਾਰ ਨੂੰ ਪਿਆਰ ਨਹੀਂ ਕਰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਅਗਰ ਸਹੁਰੇ ਘਰ 'ਚ ਜਾਂਦੇ ਆ, ਉਹ ਵੀ ਪਰਿਵਾਰ ਤੁਹਾਡਾ ਮਾਂ ਪਿਓ ਨੇ, ਉਂਝ ਹੀ ਉਹਨਾਂ ਨੂੰ ਟਰੀਟ ਕਰੋ ਜਿੱਦਾਂ ਤੁਸੀਂ ਆਪਣੇ ਮਾਂ ਪਿਓ ਨੂੰ ਕਰਦੇ ਆ, ਤਾਂ ਕਿ ਉਹ ਮੁੰਡਾ ਵੀ ਤੁਹਾਡੇ ਮਾਂ ਪਿਓ ਨੂੰ ਉਸ ਤਰ੍ਹਾਂ ਟਰੀਟ ਕਰ ਸਕੇ।
ਇਹ ਕਦੋਂ ਰਿਲੀਜ਼ ਹੋ ਰਹੀ ਹੈ?
ਇਹ 3 ਜੂਨ ਨੂੰ ਚੌਪਾਲ ਤੇ ਆ ਰਹੀ ਹੈ ਜੀ ਇਹ ਫਿਲਮ, ਤੇ ਪਲੀਜ਼ ਇਹ ਤੁਸੀਂ ਜ਼ਰੂਰ ਵਾਚ ਕਰਿਓ ਐਂਡ ਸ਼ੇਅਰ ਕਰਿਓ ਲੋਕਾਂ ਨਾਲ, ਤਾਂ ਕਿ ਜੋ ਮੈਂ ਇੱਕ ਐਫਰਟ ਕੀਤਾ ਹੈਗਾ ਕਿ ਇੱਕ ਜੋ ਡਿਮੈਂਸ਼ੀਆ ਫਾਦਰ ਹੈਗਾ, ਉਹਨੂੰ ਧੀ ਕਿਵੇਂ ਲੁੱਕ ਆਫਟਰ ਕਰ ਰਹੀ ਆ, ਉਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਪਲੀਜ਼ ਉਹਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮੈਂ ਅਗਾਂਹ ਕੁਝ ਹੋਰ ਵੀ ਵਧੀਆ ਸਬਜੈਕਟ ਲੈ ਕੇ ਸੋਸਾਇਟੀ ਲਈ ਆ ਸਕਾਂ।
ਇਹ ਤੁਹਾਡੀ ਕਿੰਨਵੀਂ ਫਿਲਮ ਹੈ, ਪਹਿਲੀ ਹੈ ਜਾਂ?
ਪ੍ਰੋਡਿਊਸਿੰਗ ਵਾਈਜ਼ ਮੇਰੀ ਜੀ ਤਕਰੀਬਨ ਇਹ ਪੰਜਵੀਂ ਛੇਵੀਂ ਫਿਲਮ ਹੈਗੀ ਹੈ ਜੀ ਮੇਰੀ। ਠੀਕ ਹੈ ਜੀ, ਪਹਿਲਾਂ ਮੈਂ ਇਹਦੇ 'ਚ ਖਿੱਦੋ ਖੁੰਡੀ, ਹਾਈ ਸਕੂਲ ਲਵ।
ਇਹ ਪੰਜਾਬੀ ਬੇਸ ਹੈ ਜਾਂ ਹਿੰਦੀ?
ਇਹ ਪੰਜਾਬੀ ਬੇਸ ਹੈ ਜੀ।
ਇਹਦੇ 'ਚ ਤੁਸੀਂ ਪੰਜਾਬ ਦੇ ਕਲਚਰ ਨੂੰ ਜਾਂ ਪੂਰੇ ਆਲ ਓਵਰ ਵਰਲਡ ਦੇ ਕਲਚਰ ਨੂੰ ਦਿਖਾਇਆ?
ਨਹੀਂ, ਆਲ ਓਵਰ ਵਰਲਡ ਦੇ ਕਲਚਰ ਨੂੰ ਨਹੀਂ, ਪੰਜਾਬ ਦੇ ਕਲਚਰ ਨੂੰ ਦਿਖਾਇਆ ਜੀ ਮੈਂ ਇਹਦੇ 'ਚ। ਹਾਂਜੀ।
ਨੂੰ ਸਾਡੀ ਇੱਕ ਫਿਲਮ ਆ ਰਹੀ ਹੈ ਜੀ, ਮੇਰਾ ਬਾਪੂ, ਚੌਪਾਲ ਦੇ ਉੱਤੇ। ਇਹ ਇਨਸਾਨੀ ਰਿਸ਼ਤਿਆਂ ਦੀ ਗੱਲਬਾਤ ਕਰਦੀ ਫਿਲਮ ਹੈ। ਇੱਕ ਪਿਓ ਤੇ ਧੀ ਦੀ ਕਹਾਣੀ ਹੈ ਜੀ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਸਾਡੇ ਰਿਸ਼ਤੇ ਜਿਵੇਂ ਸਮਾਜ ਦੇ ਵਿੱਚ ਦਿਨ ਬ ਦਿਨ ਤਾਰ ਬਤਾਰ ਹੁੰਦੇ ਨੇ, ਉਹਨਾਂ ਰਿਸ਼ਤਿਆਂ ਨੂੰ ਕਿਵੇਂ ਬਚਾਇਆ ਜਾ ਸਕਦਾ, ਉਹਨਾਂ ਰਿਸ਼ਤਿਆਂ ਦੀ ਕੀ ਅਹਿਮੀਅਤ ਹੈ, ਉਹਨੂੰ ਬਿਆਨ ਕਰਦੀ ਫਿਲਮ ਹੈ ਜੀ ਇਹ। ਇਹਨੂੰ ਅਮਰਜੀਤ ਖੁਰਾਣਾ ਹੋਰਾਂ ਨੇ ਨਿਰਦੇਸ਼ਿਤ ਕੀਤਾ ਤੇ ਇਹਨੂੰ ਜਸਵੀਰ ਰਿਸ਼ੀ ਜੀ ਸਾਡੇ ਯੂਕੇ ਤੋਂ ਆਏ ਜਿਹੜੇ, ਉਹਨਾਂ ਨੇ ਪ੍ਰੋਡਿਊਸਰ ਕੀਤਾ ਤੇ ਵਿੱਚ ਰੋਲ ਵੀ ਕੀਤਾ। ਸੋ ਬੜੀ ਚੰਗੀ ਇੱਕ ਫਿਲਮ ਬਣੀ ਹੈ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਫਿਲਮਾਂ ਦਾ ਆਉਣਾ ਸਾਡੇ ਲਈ ਸ਼ੁਭ ਸ਼ਗਨ ਹੈ। ਇਹੋ ਜਿਹੀਆਂ ਗੁੱਡ ਮੈਸੇਜ ਵਾਲੀਆਂ ਫਿਲਮਾਂ ਸਾਡੇ ਸਮਾਜ 'ਚ ਹੋਣੀਆਂ ਚਾਹੀਦੀਆਂ ਨੇ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆਮ ਜਨਤਾ ਨੂੰ?
ਹਾਂਜੀ।
ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਆਮ ਪਬਲਿਕ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਟੁੱਟ ਰਹੇ ਰਿਸ਼ਤੇ ਨੇ, ਉਹਨਾਂ ਨੂੰ ਬਚਾਉਣ ਦੀ ਲੋੜ ਹੈ। ਸਾਡੇ ਸਮਾਜ ਦੇ ਵਿੱਚ ਚੰਗੀਆਂ ਗੱਲਾਂ ਕਰਨ ਦੀ ਲੋੜ ਹੈ, ਚੰਗੀਆਂ ਚੀਜ਼ਾਂ ਦੇ ਫੈਲਾਅ ਕਰਨ ਦੀ ਲੋੜ ਹੈ। ਸਾਨੂੰ ਆਪਣੇ ਕਲਚਰ ਤੇ ਆਪਣੀ ਬੋਲੀ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ, ਤਾਂ ਕਿ ਅਸੀਂ ਆਪਣੀ ਜਿਹੜੀ ਵਿਰਾਸਤ ਹੈ, ਸਾਡਾ ਵਿਰਸਾ ਹੈ, ਉਹਦੇ ਨਾਲ ਜੁੜ ਸਕੀਏ।
ਕਿੰਨੀ ਤਰੀਕ ਨੂੰ, ਕਿੰਨੇ ਟਾਈਮ ਤੇ ਫਿਲਮ ਆ ਰਹੀ ਹੈ?
ਇਹ ਸਰ 3 ਜੂਨ ਨੂੰ ਫਿਲਮ ਰਿਲੀਜ਼ ਹੋਊਗੀ ਜੀ ਚੌਪਾਲ ਦੇ ਉੱਤੇ, 3 ਜੂਨ 2025 ਨੂੰ। ਸੋ ਸਵੇਰੇ 10 ਵਜੇ ਇਹ ਚੌਪਾਲ ਦੇ ਉੱਤੇ ਆ ਜਾਣੀ ਹੈ, ਉੱਥੇ ਆਪਾਂ ਸਾਰੇ ਦੇਖ ਸਕਦੇ ਹਾਂ।
ਠੀਕ ਹੈ।